ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਬਸ ਤੁਹਾਨੂੰ ਪਿਓਰ ਨੀਲੀ ਰਾਵੀ ਝੋਟੀ ਦਿਖਾਉਣੀ ਹੈ, ਸੇਲ ਆ, ਘਰੇਲੂ ਝੋਟੀ ਆ। ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਭਗਤਪੁਰਾ ਮੌੜਾ ਜੀ।
ਜ਼ਿਲ੍ਹਾ ਪੈ ਗਿਆ ਆਪਣਾ ਬਰਨਾਲਾ ਹਨਾ?
ਹਾਂ ਜੀ, ਜ਼ਿਲ੍ਹਾ ਬਰਨਾਲਾ ਪੈ ਗਿਆ।
ਤੇ ਮੋਬਾਈਲ ਨੰਬਰ ਆਪਣਾ?
ਚੁਰਾਨਵੇਂ ਸੱਤ ਸੌ ਉਨਾਨਵੇਂ ਸਤਵੰਜਾ ਤਿੰਨ ਅਠਾਈ।
ਚੁਰਾਨਵੇਂ ਸੱਤ ਸੌ ਉਨਾਨਵੇਂ ਸਤਵੰਜਾ ਤਿੰਨ ਸੌ ਅਠਾਈ।
ਸਤਵੰਜਾ ਤਿੰਨ ਅਠਾਈ। ਅਠਾਈ।
ਤੇ ਜਿਹੜੀ ਆਪਾਂ ਇਹ ਝੋਟੀ ਦੇਖਦੇ ਪਏ ਨੀਲੀ ਰਾਵੀ, ਇਹ ਵੀਰ ਕਿਹੜਾ ਸੂਆ ਸੂੰਦੀ ਇਸ ਵਾਰ?
ਹਾਂਜੀ। ਇਹ ਵੀਰੇ ਦੂਜੇ ਸੂਏ ਸੂਗੀ ਹੁਣ।
ਦੂਜੇ ਸੂਏ ਸੂਗੀ, ਪਹਿਲੇ ਸੂਏ ਆਪਣੇ ਕੋਲ ਹੀ ਸੀ?
ਹਾਂ, ਪਹਿਲੇ ਸੂਏ ਆਪਣੇ ਕੋਲ ਹੀ ਸੀ।
ਠੀਕ ਹੈ। ਤੇ ਕਿੰਨਾ ਕੁ ਦੁੱਧ ਚੋਇਆ ਪਿਛਲੇ ਸੂਏ ਆਪਾਂ?
ਚੌਦਾਂ ਕਿਲੋ ਦਿੱਤਾ ਦੁੱਧ ਪਹਿਲੇ ਸੂਏ ਦਾ।
ਚੌਦਾਂ ਕਿਲੋ ਦੁੱਧ ਇਹਨੇ ਪਲੂਣ ਨੇ ਪਹਿਲੇ ਸੂਏ ਪਾਤਾ।
ਹਾਂ, ਪਹਿਲੇ ਸੂਏ ਪਾਤਾ।
ਠੀਕ ਹੈ। ਹੁਣ ਦਿਨ ਕਿਆ ਕੁ ਲੈਂਦੇ ਸੂਣ ਦੇ ਅਜੇ?
ਦਿਨ ਤਾਂ ਇਹ ਵੀਹ ਤਰੀਕ ਨੂੰ ਦਿਨ ਪੂਰੇ ਆ।
ਹਜੇ ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂ, ਦਿਨ ਪੂਰੇ
ਤੇ ਲਗਭਗ ਇਹਦੇ ਮੰਨੀ ਅੱਜ ਵੀ ਤੇਰਾਂ ਚੌਦਾਂ ਦਿਨ ਪਏ ਆ ਸੂਣ ਦੇ ਵਿੱਚ।
ਪਏ ਆ ਤੇਰਾਂ ਚੌਦਾਂ ਦਿਨ।
ਠੀਕ ਹੈ। ਵਧੀਆ ਲੰਬਾ ਟਾਈਮ ਦੁੱਧ ਦਿੱਤਾ ਸੀ ਇਹਨੇ।
ਹਾਂ ਹਾਂ, ਪੂਰਾ ਲੰਮਾ ਹੁਣ ਤੱਕ ਦੁੱਧ ਦੇਈ ਗਈ ਹੈ।
ਠੀਕ ਹੈ। ਤੇ ਚੋਣ ਚਵਾ ਦੀ ਓਕੇ ਆ?
ਪੂਰੀ ਜਮਾ ਜਮਾ ਸਿਰਾ ਹੀ ਚੋਣ ਜਮਾ ਲੱਗਿਆ ਵਾ।
ਠੀਕ ਹੈ। ਤੇ ਆਪਣਾ ਟੀਕਾ ਵਗੈਰਾ ਪਤਾ ਕਿਹੜਾ ਭਰਾਇਆ ਸੀ?
ਠੀਕ ਹੈ, ਨੀਲੀ ਰਾਵੀ ਦਾ ਭਰਾਇਆ ਵਾ।
ਮੈਨੂੰ ਕਨਫਰਮ ਨਹੀਂ ਕਿਹੜਾ ਭਰਾਇਆ ਹਨਾ?
ਨਾ ਉਹ ਨਹੀਂ, ਹਾਂ।
ਹੁਣ ਡਾਕਟਰ ਨੂੰ ਕਹਿੰਦਾ ਵੀ ਨੀਲੀ ਦਾ ਵੀ ਚੰਗਾ ਭਰ ਦੇ ਬਸ।
ਹਾਂ, ਨੀਲੀ ਰਾਵੀ ਦਾ ਮੈਂ ਵਧੀਆ ਟੀਕਾ ਭਰ।
ਠੀਕ ਹੈ। ਤੇ ਮੁੱਲ ਵਾੜੀ ਇਹਦਾ ਕੀ ਕਰਨਾ ਹੈਗਾ?
ਮੁੱਲ ਇੱਕ ਪੈਂਤੀ ਕਰਦੇ ਜੀ।
ਮਾਨ ਤਾਨ ਹੋ ਜੂਗਾ ਵਿੱਚੋਂ?
ਹਾਂ, ਮੁੱਕ ਦੀ ਕੋਈ ਗੱਲ ਨਹੀਂ, ਮਾਣ ਤਾਨ ਤਾਂ ਕਰਦੇ ਹਾਂ।
ਤੇ ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਸ ਵਾਰ ਵੀ ਦੇ ਦੂ ਤੁਹਾਡੇ ਹਿਸਾਬ?
ਸੋਲਾਂ ਕਿਲੋ ਦੁੱਧ ਦੇ ਦੂਗੀ ਹੁਣ ਦੂਜੇ ਸੂਏ।
ਜੱਟ ਸੌ ਦਾ ਲਾਈਏ ਵੀ ਸੋਲਾਂ ਲੀਟਰ ਕਿਲੋਆਂ 'ਚ ਪੰਦਰਾਂ ਕਿਲੋ ਵਾਲੀ ਤਾਂ ਮੈਂ ਹੈਗੀ ਆ ਜਮਾ।
ਆਰਾਮ ਨਾਲ ਖੁੱਲੀ ਖੁੱਲ੍ਹਾ ਦੁੱਧ
ਠੀਕ ਹੈ। ਚੋਣ ਚ ਵਾ ਇੱਕ ਨੰਬਰ ਆ ਜਮਾ।
ਪੂਰਾ ਜਮਾ ਸਿਰਾ ਲੱਗਿਆ।
ਠੀਕ ਹੈ। ਤੇ ਸੂਣ ਚ ਰਹਿ ਗਏ ਦਿਨ ਤੇਰਾਂ ਚੌਦਾਂ ਬਾਕੀ ਇਹਦੇ।
ਹਾਂ, ਤੇਰਾਂ ਚੌਦਾਂ।
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਪਿਓਰ ਨੀਲੀ ਰਾਵੀ ਦੀ ਝੋਟੀ ਆ, ਦੂਸਰਾ ਸੂਆ ਹੁਣੇ ਸੂਣ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਪੂਰਾ ਸਾਫ ਸੁਥਰਾ ਸੋਹਣਾ ਲੇਵਾ ਤੇ ਚੱਡੇ ਦੇ ਵੀ ਨਿਸ਼ਾਨ ਤੇ ਸੂਹ ਦੇ ਨਿਸ਼ਾਨ, ਸਾਰੇ ਨਿਸ਼ਾਨੇ ਨੀਲੀ ਰਾਵੀ ਦਾ ਕਵਰ ਕਰਦੀ ਆ। ਸੋ ਦੇਖੋ ਇਹਦਾ ਹਵਾਨਾ ਵਗੈਰਾ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਮਣਕਣੀ ਅੱਖ ਆ ਤੇ ਕੁੰਡਾ ਸਿੰਗ ਜਮਾ ਬਿਲਕੁਲ, ਤੇ ਕੱਦ ਕਾਠ ਵੀ ਚੰਗਾ, ਜਿੰਦ ਜਾਨ ਦੇ ਵਿੱਚ ਘੁਮਾ ਵੀਰੇ, ਇੱਕ ਵਾਰੀ ਗੇੜਾ ਬਾਹਰ ਹੋਰ ਕਢਾ ਦਈਏ ਇਹਦਾ। ਸੋ ਦੇਖੋ ਮੱਥੇ ਤੇ ਕੱਟ ਜਾਂਦਾ ਪਿਆ
ਆਇਆ ਪੁੱਤ, ਆਇਆ ਪੁੱਤ।
ਤੇ ਅੱਖ ਇਹਦੀ ਹੈਗੇ ਮਣਕਣੀ ਤੇ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਦੂਜਾ ਸੂਆ ਝੋਟੀ ਸੂੰਦੀ ਆ, ਲਗਭਗ ਤੇਰਾਂ ਚੌਦਾਂ ਦਿਨ ਬਾਕੀ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਕੀਮਤ ਆ। ਨੀਲੀ ਰਾਵੀ ਦਾ ਵੀਰ ਦਾ ਸੀਮਨ ਲੱਗਿਆ ਵਾ, ਨਿਸ਼ਾਨੀਆਂ ਵਗੈਰਾ ਪੂਰੀਆਂ ਸਾਰੀਆਂ ਕਵਰ ਕਰਦੀ ਆ ਤੇ ਚੋਣ ਪਸਮਾ ਦੀ ਓਕੇ ਆ। ਪੰਦਰਾਂ ਕੁ ਲੀਟਰ ਦੁੱਧ ਇਸ ਵਾਰ ਆਰਾਮ ਨਾਲ ਇਹਨੇ ਦੇ ਦੇਣਾ, ਸਾਰੇ ਨਿਸ਼ਾਨੀਆਂ ਕਵਰ ਆ। ਘਰੇਲੂ ਝੋਟੀ ਆ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ। ਤੇ ਵੀਰੇ ਨੰਬਰ ਐਡਰੈਸ ਬਾਰੇ ਬੋਲ ਜੀ ਆਪਣਾ।
ਚੁਰਾਨਵੇਂ ਸੱਤ ਸੌ ਉਨਾਨਵੇਂ ਜੀ ਸਤਵੰਜਾ ਤਿੰਨ ਅਠਾਈ।
ਠੀਕ ਹੈ। ਸੋ ਇੱਕ ਲੱਖ ਪੈਂਤੀ ਹਜ਼ਾਰ ਤੋਂ ਗੁੰਜਾਇਸ਼ ਹੋ ਜੂਗੀ ਕਿਸੇ ਵੀਰ ਦੇ।
ਹਾਂਜੀ ਹਾਂਜੀ, ਉਹ ਮੁੱਕ ਦੀ ਕੋਈ ਗੱਲ ਨਹੀਂ, ਪੰਜ ਚਾਰ ਹਜ਼ਾਰ ਦੀ ਹੈ।
ਠੀਕ ਹੈ। ਨਿਸ਼ਾਨੀਆਂ ਸਾਰੇ ਕਵਰ ਕਰਦੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।